ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਅੱਜ ਆਪਾਂ ਆਏ ਆ ਇਟਲੀ ਦੀ ਬਹੁਤ ਹੀ ਇੱਕ ਸੋਹਣੀ ਸਿਟੀ ਦੇ ਵਿੱਚ, ਜਿਸ ਦਾ ਬਹੁਤ ਵੱਡਾ ਨਾਮ ਆ ਆਪਣੇ ਆਪ ਦੇ ਵਿੱਚ ਤੇ ਦੇਖਣ ਵਾਲੀ ਸਿਟੀ ਆ। ਇਸ ਦਾ ਨਾਮ ਆ ਜੈਜ਼ੋਲੋ ਤੇ ਇਹ ਇਟਲੀ ਦੇ ਵਿੱਚ ਪੈਂਦੀ ਆ। ਵੈਨਸ ਦੇ ਬੀਚ ਕਹਿ ਸਕਦੇ ਆ, ਵੈਨਸ ਸਿਟੀ ਇਟਲੀ ਦਾ ਇੱਕ ਜਿਹੜਾ ਫੇਮਸ ਸ਼ਹਿਰ ਆ, ਉਸ ਦਾ ਬੀਚ ਆ, ਇਹ ਕੰਢਾ ਲੱਗਦਾ। ਤੇ ਆਜੋ ਇਸ ਸ਼ਹਿਰ ਦਾ, ਇਸ ਸਿਟੀ ਦਾ ਟੂਰ ਕਰਦੇ ਆ। ਜਿੰਨੀਆਂ ਵੀ ਵਧੀਆ ਵਧੀਆ ਚੀਜ਼ਾਂ ਨੇ ਦੇਖਣ ਵਾਲੀਆਂ, ਸਾਰੀਆਂ ਤੁਹਾਨੂੰ ਦਿਖਾਉਂਦੇ ਆ। ਤੇ ਆਜੋ ਚੱਲਦੇ ਆ ਹੁਣ ਸ਼ਹਿਰ ਵੱਲ ਨੂੰ। ਤੇ ਹੁਣ ਆਪਾਂ ਪਹੁੰਚ ਗਏ ਆ ਉਸ ਜਗ੍ਹਾ ਤੇ ਜਿੱਥੇ ਰੇਸਾਂ ਹੁੰਦੀਆਂ। ਕਹਿੰਦੇ ਮਿੱਤਰੋ, ਰੇਸਾਂ ਚੱਲ ਰਹੀਆਂ ਨੇ, ਰੇਸਾਂ। ਰੇਸਾਂ ਕਹਿੰਦੇ ਸਟਾਰਟ ਹੋਣ ਲੱਗੀਆਂ ਰੇਸਾਂ। ਇਹ ਸਾਰੀਆਂ ਗੱਡੀਆਂ ਲੱਗੀਆਂ ਲਾਈਨਾਂ 'ਚ ਤੇ ਉਹ ਜਿਨ੍ਹਾਂ ਨੇ ਹਿੱਸਾ ਲੈਣਾ ਉਹ ਸਾਰੇ ਉਹ ਖੜੇ ਨੇ। ਤੇ ਹੁਣ ਹੋਣ ਲੱਗੀ ਆ ਇਹਨਾਂ ਦੀ ਰੇਸ ਸ਼ੁਰੂ। ਆਪਣੀ ਆਪਣੀਆਂ ਗੱਡੀਆਂ ਸਿਲੈਕਟ ਕਰ ਰਹੇ ਆ ਤੇ ਦੇਖਦੇ ਆ ਇਹਨਾਂ ਦਾ ਜ਼ੋਰ ਦੇਖਦੇ ਆ ਅੱਜ ਇਹਨਾਂ ਦੀ। ਤੇ ਰੇਸ ਸਟਾਰਟ ਹੋਣ ਲੱਗੀ ਆ। ਪਹਿਲਾਂ ਮੈਨੂੰ ਲੱਗਦਾ ਸੀ ਕਿ ਰੇਸ ਨਹੀਂ ਆ, ਪਰ ਪਹਿਲਾ ਗੇੜਾ ਇਹਨਾਂ ਨੇ ਸਿਰਫ ਵਾਰਮ ਅਪ ਦਾ ਹੀ ਦਿੱਤਾ। ਤੇ ਹੁਣ ਉਹ ਲਾਈਟਾਂ ਜਗਾਤੀਆਂ ਤੇ ਲਓ ਜੀ, ਰੇਸ ਸ਼ੁਰੂ ਆ। ਪੂਰਾ ਕੰਮ ਪ੍ਰੋਫੈਸ਼ਨਲ ਆ ਪੂਰਾ। ਲਓ ਜੀ, ਵਿਨਰ ਅਨਾਉਂਸ ਹੋਣ ਲੱਗਾ। ਤੇ ਲਓ ਜੀ, ਭਾ ਜਿੱਤ ਗਿਆ ਈ ਉਹ। ਇਹ ਜਗ੍ਹਾ ਹੈ ਵੈਨਿਸ ਦੇ ਮਸ਼ਹੂਰ ਬੀਚ ਤੇ ਇੱਥੇ ਇੰਨਾ ਕੁ ਰਸ਼ ਰਹਿੰਦਾ। ਤੇ ਹੁਣ ਆਪਾਂ ਨੂੰ ਲੱਗ ਗਈ ਆ ਭੁੱਖ, ਘੁੰਮ ਫਿਰ ਕੇ ਤੁਰਦੇ ਤੁਰਦੇ, ਤੇ ਹੁਣ ਆਪਾਂ ਖਾਵਾਂਗੇ ਪੀਜ਼ਾ। ਜੇ ਇਟਲੀ ਆ ਕੇ ਪੀਜ਼ਾ ਨਹੀਂ ਖਾਧਾ ਤੁਸੀਂ, ਪੀਜ਼ਾ ਨਹੀਂ ਖਾਧਾ, ਇਟਲੀ 'ਚ ਪੀਸਾ ਕਹਿ ਦਿੰਦੇ ਆ, ਉੱਦਾਂ ਪੀਜ਼ਾ, ਤੇ ਜੇ ਇਹ ਨਹੀਂ ਖਾਧਾ ਤੇ ਸਮਝ ਲਓ ਕੁਛ ਨਹੀਂ ਕੀਤਾ ਤੁਸੀਂ। ਤੇ ਹੁਣ ਖਾਵਾਂਗੇ ਪੀਜ਼ਾ। ਤੇ ਤੁਹਾਨੂੰ ਇਹ ਗੱਲ ਹੋਰ ਮੈਂ ਜ਼ਰੂਰੀ ਤੁਹਾਨੂੰ ਦੱਸ ਦਵਾਂ ਕਿ ਇਹ ਜਿੱਦਾਂ ਆਪਾਂ ਆਉਂਦੇ ਆ ਇਹਨਾਂ ਜਗ੍ਹਾ ਤੇ ਘੁੰਮਣ ਆਉਂਦੇ ਆ, ਕੋਈ ਖਾਸ ਐਕਸਪੈਂਸਿਵ ਨਹੀਂ ਆ। ਇੱਕ ਨਾਰਮਲ ਜਿੱਦਾਂ ਆਪਣੇ ਨਾਰਮਲ ਸਿਟੀਜ਼ ਦੇ ਵਿੱਚ ਜੋ ਰੇਟ ਹੁੰਦਾ ਉਹੀ ਆ। ਹੁਣ ਮੈਂ ਜ਼ਰੂਰ ਪੀਜ਼ਾ ਆਰਡਰ ਕਰਕੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਣਾ ਕਿੰਨੇ ਪੈਸਿਆਂ ਦਾ ਆਪਾਂ ਪੀਜ਼ਾ ਆਰਡਰ ਕੀਤਾ। ਲਓ ਜੀ, ਆਪਣਾ ਪੀਜ਼ਾ ਵੀ ਆ ਗਿਆ। ਧੰਨਵਾਦ ਅੰਕਲ ਜੀ, ਧੰਨਵਾਦ ਤੁਹਾਡਾ। ਤੇ ਤੁਹਾਨੂੰ ਇਹ ਹੁਣ ਆਪਾਂ ਇਹ ਵੀ ਦੱਸਦੇ ਹਾਂ ਕਿ ਆਪਣਾ ਪੀਜ਼ਾ ਆਪਾਂ ਨੂੰ ਕਿੰਨੇ ਦਾ ਪਿਆ। ਆਪਾਂ ਨੂੰ ਆਪਣਾ ਪੀਜ਼ਾ ਪਿਆ 7 ਯੂਰੋ ਦਾ, ਤੇ 7 ਯੂਰੋ ਦਾ ਪੀਜ਼ਾ ਪਿਆ ਆਪਾਂ ਨੂੰ। ਤੇ ਇਹ ਕੋਈ ਖਾਸ ਐਕਸਪੈਂਸਿਵ ਨਹੀਂ ਹੈ। ਜੇ ਆਪਾਂ ਦੇਖੀਏ ਕਿ ਇਹ ਵੈਨਿਸ ਦੇ ਬੀਚ ਕੋਈ ਖਾਸ ਐਕਸਪੈਂਸਿਵ ਨਹੀਂ ਮਿੱਤਰੋ, ਨਾਰਮਲ ਆ। ਲਓ ਜੀ, ਖਾ ਪੀ ਕੇ ਹੁਣ ਆਪਾਂ ਨਿਕਲੇ ਆ ਤੇ ਗਲਤੀ ਦੀ ਕੋਈ ਮਾਫੀ ਨਹੀਂ। ਤੇ ਉਹਨਾਂ ਨਾਲ ਮਿਸਟੇਕ ਕੀਤੀ ਦੋ ਮੁੰਡਿਆਂ ਨੇ ਤੇ ਨਾਲ ਹੀ ਮਾਮਿਆਂ ਨੇ ਚੱਕ ਲਏ ਆਣ ਕੇ। ਇਹ ਨਹੀਂ ਛੱਡਦੇ ਮਿੱਤਰੋ, ਇਹ ਨਹੀਂ ਛੱਡਦੇ, ਯੂਰਪ ਵਾਲੇ ਆ, ਇਟਲੀ ਵਾਲੇ ਆ। ਇਹ ਹੁਣ ਸਮਝਾਉਣਗੇ, ਜੇ ਮਨ ਮੇਰ ਪੈ ਗਈ ਉਹਨਾਂ ਦੇ ਜੁਰਮਾਨਾ ਨਹੀਂ ਕਰਨਗੇ, ਨਹੀਂ ਤੇ ਜੁਰਮਾਨਾ ਕਰਕੇ ਜਾਣਗੇ।
ਇਦਾਂ ਹੀ ਇਹਨਾਂ ਦਾ ਹਿਸਾਬ ਕਿਤਾਬ।
We are with them, but they're
ਚਲੋ ਜੀ, ਆ ਜਾਓ, ਆਪਾਂ ਅੱਗੇ ਚੱਲੀਏ ਹੁਣ ਤੇ ਤੁਹਾਨੂੰ ਇੱਥੇ ਦੀਆਂ ਵਧੀਆ ਵਧੀਆ ਚੀਜ਼ਾਂ ਹੁਣ ਦਿਖਾਈਏ। ਤੇ ਇੱਥੇ ਤੁਹਾਨੂੰ ਹਰ ਤਰ੍ਹਾਂ ਦੀਆਂ ਸ਼ਾਪਸ ਮਿਲਣਗੀਆਂ, ਹਰ ਤਰ੍ਹਾਂ ਦੀਆਂ ਸ਼ਾਪ, ਹਰ ਤਰ੍ਹਾਂ ਦੀ ਸ਼ਾਪ ਇੱਥੇ ਮਿਲੂਗੀ ਤੁਹਾਨੂੰ। ਗੱਡੀ ਬਹੁਤ ਸੋਹਣੀ ਆ AMG, ਵਾਹ। ਅੱਗੇ ਆਡੀ, ਹਰ ਤਰ੍ਹਾਂ ਦੀਆਂ ਸ਼ਾਪਸ ਤੇ ਬਹੁਤ ਵਧੀਆ ਇੱਥੇ। ਕੋਈ ਆਪਾਂ ਇਹ ਨਹੀਂ ਕਹਿ ਸਕਦੇ ਮਹਿੰਗਾ, ਮਹਿੰਗਾ ਬਿਲਕੁਲ ਨਹੀਂ ਹੈ, ਨਾਰਮਲ ਪ੍ਰਾਈਸ ਆ। ਤੇ 12 ਰੈਸਟੋਰੈਂਟ ਇੱਥੇ ਬਸ ਭਰੇ ਹੀ ਆ ਸਾਰੇ। ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਵਧੀਆ ਫੈਮਿਲੀ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਵਧੀਆ ਇਨਸਾਨ ਆ, ਵਧੀਆ ਫੈਮਿਲੀ ਆ, ਤਾਂ ਤੁਸੀਂ ਸਾਰੀ ਜ਼ਿੰਦਗੀ ਸੁੱਖ ਮਾਣੋਗੇ। ਜਿਸ ਤਰ੍ਹਾਂ ਇਹ ਇਸ ਬਜ਼ੁਰਗ ਬਾਪੂ ਦੇ, ਮੈਨੂੰ ਪੱਕਾ ਤਾਂ ਨਹੀਂ ਮੈਂ ਕਹਿ ਸਕਦਾ, ਬਟ ਹੋਊਗਾ ਕਿ ਉਹਦੇ ਅੱਗੇ ਨਿਆਣੇ ਹੀ ਹੋਣਗੇ ਜਿਹੜੇ ਉਹਨੂੰ ਸਾਂਭ ਰਹੇ ਆ, ਘੁਮਾ ਰਹੇ ਆ। ਪਰ ਜ਼ਰੂਰੀ ਆ ਬਈ ਆਪਣੀ ਫੈਮਿਲੀਜ਼ ਨੂੰ ਜ਼ਰੂਰ ਸਾਂਭਿਆ ਕਰੋ, ਜ਼ਰੂਰ ਪਿਆਰ ਕਰਿਆ ਕਰੋ ਆਪਣੇ ਪੇਰੈਂਟਸ ਨੂੰ। ਹੋਰ ਕੁਛ ਨਹੀਂ ਲੈ ਕੇ ਜਾਣਾ ਆਪਾਂ ਦੁਨੀਆ ਤੋਂ, ਬਸ ਇਹੀ ਪਿਆਰ ਹੀ ਲੈ ਜਾਣਾ। ਉਹ ਲੜਾਈ ਹੋ ਗਈ, ਲੜਾਈ ਹੋ ਗਈ, ਲੜਾਈ ਹੋ ਗਈ। ਮਾਰਦਾ ਯਾਰ ਇੱਕ ਅੱਧੀ ਦਾ ਨਜ਼ਾਰਾ ਆ ਜਾਂਦਾ। ਚੱਲ ਭਰਾ ਭਰਾ ਹੀ ਆ, ਬਸ ਸੁਲਾਹ ਹੋਈ ਜਾਣੀ। ਭਰਾਵਾਂ ਭਰਾਵਾਂ 'ਚ ਕਹਿੰਦੇ ਲੜਾਈ ਚੱਲਦੀ ਰਹਿੰਦੀ ਆ। ਤੇ ਇੱਧਰ ਕਹਿੰਦੇ ਖਿਡੌਣਿਆਂ ਦੀ ਦੁਕਾਨਾਂ, ਹਰ ਚੀਜ਼ ਦੀ ਸ਼ੋਪ ਮਿਲੂਗੀ, ਹਰ ਤਰ੍ਹਾਂ ਦਾ ਰੈਸਟੋਰੈਂਟ ਮਿਲੂਗਾ, ਹਰ ਤਰ੍ਹਾਂ ਦਾ। ਇਹ ਕੱਪੜਿਆਂ ਦਾ, ਅੱਗੇ ਫੇਰ ਜੁੱਤੀਆਂ ਦਾ। ਤੇ ਇੱਥੇ ਇੱਕ ਆਪਣੇ ਜੇ ਅੱਗੇ ਸ਼ੋਪ ਆਈ, ਮੈਂ ਉਹ ਵੀ ਤੁਹਾਨੂੰ ਦਿਖਾਉਣਾ। ਆਪਣੇ ਬੰਗਲਾਦੇਸ਼ੀ ਬੰਦੂ ਬਾਈਆਂ ਦਾ ਬਿਜ਼ਨਸ ਬਹੁਤ ਆ ਇੱਥੇ, ਉਹਨਾਂ ਦੀਆਂ ਸ਼ੋਪਸ ਬਹੁਤ ਆ, ਉਹ ਆਪਣਾ ਬਹੁਤ ਬਿਜ਼ਨਸ ਕਰਦੇ ਆ। ਬਾਈ ਬੰਦੂ, ਇਹ ਬੰਦੂ ਬਾਈ, ਅੱਛਾ ਬਾਈ ਬੰਦੂ।
ਭਾਈ ਬੰਧੂ ਹੁੰਦਾ।
ਬੰਗਲਾਦੇਸ਼ੀਆਂ ਨੂੰ ਇੱਥੇ ਉਹ ਕਹਿੰਦੇ ਆ ਮਜ਼ਾਕ 'ਚ ਬੰਦੂ ਬਾਈ।
ਭਾਈ ਬੰਧੂ ਕਹਿੰਦੇ।
ਅੱਛਾ ਬਾਈ ਬੰਦੂ ਕਹਿੰਦੇ। ਚਲੋ ਜੀ, ਨਵਾਂ ਪਤਾ ਲੱਗ ਗਿਆ ਆਪਾਂ ਨੂੰ। ਕਿ ਵਾਕ ਕਰਦੇ ਕਰਦੇ ਆਪਾਂ 3-4 ਕਿਲੋਮੀਟਰ ਅੱਗੇ ਆ ਗਏ ਆ। ਤੇ ਉਸ ਤੋਂ ਬਾਅਦ ਹੁਣ ਇਹ ਕਹਿੰਦੇ ਇੱਥੇ ਦਾ ਸੈਂਟਰ ਜਿਹਾ ਆਇਆ ਜਿੱਥੇ ਸ਼ੋਪ, ਹਾਂਜੀ ਸ਼ਾਪਿੰਗ, ਡਰੈਸਾਂ ਹੀ ਵੇਖਦੀਆਂ ਤੁਹਾਨੂੰ ਜੀ, ਡਰੈਸਾਂ ਜਿੱਥੇ ਡਰੈਸਾਂ ਉਹ ਸ਼ਾਪਿੰਗ ਹੱਬ ਆ।
ਸ਼ਾਪਿੰਗ ਹਬ ਹੈ ਇੱਧਰ।
ਕਦੇ ਸਾਡੀਆਂ ਵੀ ਚੀਜ਼ਾਂ ਕੋਈ ਦਿਖਾ ਦਿਆ ਕਰੋ।
ਤੁਹਾਡੀਆਂ ਵੀ ਹੈ।
ਕੱਛੇ ਬਣਾਉਣਾ ਕੋਈ ਸਾਡੇ ਵੀ, ਗਰਮੀਆਂ ਦੇ ਕੱਛੇ ਬਣਾਉਣਾ ਸਾਡੇ ਲਈ ਵੀ ਕੋਈ ਦੇਖ ਦੁਖ ਲਿਆ ਕਰੋ ਮਾਰਕੀਟ।
ਡੀਕੈਥਲਨ ਵੀ ਹੈ। ਅੱਛਾ ਚਲੋ, ਇਹ ਤੇ ਮਿਲੇਗਾ ਨਾ ਉੱਥੇ, ਚਲੋ।
ਠੀਕ ਹੈ। ਤੇ ਬਹੁਤ ਰੌਣਕ ਆ ਮਿੱਤਰੋ, ਬਹੁਤ ਰੌਣਕ ਆ।
ਬਹੁਤ ਰਸ਼ ਆ ਹੈ ਨਾ ਅੱਜ, ਬਹੁਤ ਰਸ਼।
ਅੱਜ ਤੇ ਬਹੁਤਾ ਹੀ ਰਸ਼ ਆ ਨਾ, ਅੱਜ ਬਹੁਤ ਰਸ਼ ਆ,
ਅੱਜ ਗਰਮੀ ਬਹੁਤ ਹੈ ਨਾ, ਸਾਰੀ ਪੂਰਾ ਦਾ ਪੂਰਾ ਇਟਲੀ ਆਇਆ ਹੋਇਆ। Too hot today.
ਅੱਜ ਗਰਮੀ ਵੀ ਬਹੁਤ ਆ। ਤੇ ਪੈਰ ਰੱਖ,
Plus ਅਰੇ ਸਮਰ ਵੈਕੇਸ਼ਨ ਵੀ ਚੱਲ ਰਿਹਾ ਨਾ ਬੱਚਿਆਂ ਦਾ।
ਹਾਂਜੀ, ਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਆ। ਚਲੋ ਜ਼ਿਆਦਾ ਤਾਂ ਨਹੀਂ ਹੋ ਗਿਆ ਪੈਰ ਰੱਖਣ ਨੂੰ, ਪਰ ਹੈਗੀ ਆ ਜਗ੍ਹਾ। ਤੇ ਉੱਦਾਂ ਆਪਣੇ ਕਹਾਵਤ ਬਣੀ ਨਾ ਕਿ ਪੈਰ ਰੱਖਣ, ਹਾਂ ਹਾਂ, ਕਹਾਵਤ ਬਣੀ ਆ ਨਾ ਕਿ ਪੈਰ ਰੱਖਣ ਨੂੰ ਜਗ੍ਹਾ ਨਹੀਂ।
ਯੂਜੂਅਲੀ ਇੰਨਾ ਨਹੀਂ ਹੁੰਦਾ, ਉਹਦੇ ਅਕੋਰਡਿੰਗ
ਤੇ ਦੇਖ ਲਓ ਸੇਫਟੀ ਦਾ ਕਿੰਨਾ ਖਾਸ ਪ੍ਰਬੰਧ ਆ, ਇੱਥੇ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ। ਪੁਲਿਸ ਦੀ ਗੱਡੀਆਂ ਵੇਖ ਲਓ, ਵੱਡੀ ਵੈਨ, ਬੱਸ, ਸਾਰਾ ਕੁਛ ਹੀ ਆ। ਤੇ ਇੱਥੇ ਹਿੱਲਣ ਨਹੀਂ ਦਿੰਦੇ, ਹਿੱਲਣ ਵੀ ਜੇ ਆਪਾਂ ਕਹੀਏ ਨਾ ਹਿੱਲਣ ਵੀ ਦੇ ਦੇਣ ਕਿਸੇ ਨੂੰ, ਉਹ ਵੀ ਨਹੀਂ ਦਿੰਦੇ ਮਿੱਤਰੋ। ਇਸ ਤਰ੍ਹਾਂ ਦੀਆਂ ਦੁਕਾਨਾਂ ਬਹੁਤ ਸ਼ੋਪਸ ਨੇ ਆਪਣੇ ਬੰਗਲਾਦੇਸ਼ ਵਾਲੇ ਵੀਰਾਂ ਦੀਆਂ, ਤੇ ਜ਼ਿਆਦਾ ਉਹਨਾਂ ਦੀਆਂ ਲੱਭਣਗੀਆਂ ਤੁਹਾਨੂੰ। ਕਿਆ ਸਜਾਵਟ ਕੀਤੀ ਆ ਰਿੰਕੀ, ਰੱਸੇ ਰੁੱਸੇ ਲਾ ਲਾ ਕੇ। ਮੱਛੀ ਤੇ ਨਹੀਂ ਖਾਣੀ ਕਹਿਣਾ, ਮੱਛੀ ਕਹਿੰਦਾ, ਮੱਛੀ ਦੀ ਸਪੈਸ਼ਲ ਆ ਕਹਿੰਦੇ, ਆਹ ਮੱਛੀ ਦਾ ਰੈਸਟੋਰੈਂਟ ਆ,
ਆਈਸਕ੍ਰੀਮ ਦੇਖੋ, ਗਾਂ ਬਣੀ ਦੁੱਧ ਦੀ ਆਈਸਕ੍ਰੀਮ।
ਪਿਓਰ ਦੁੱਧ ਦੀ ਆਈਸਕ੍ਰੀਮ ਆ। ਕਹਿਣ ਦਾ ਮਤਲਬ ਤੇ ਇਹੀ ਆ ਉਹਨਾਂ ਦਾ, ਉਹ ਗਾਂ ਰੱਖਣ। ਤੇ ਇੱਧਰ
ਬਹੁਤ ਸਾਰੀ।
ਵੀ ਤੁਸੀਂ ਦੇਖ ਸਕਦੇ ਹੋ ਬੰਗਲਾਦੇਸ਼ ਵਾਲੇ ਵੀਰਾਂ ਦਾ।
We'll have gelato on our way back.
ਘੁੰਮਦੇ ਘੁੰਮਦੇ ਆਪਾਂ ਹੋਟਲ ਵਨੇਸ਼ੀਆ ਦੇ ਕੋਲ ਪਹੁੰਚ ਗਏ ਆ। ਤੇ ਇਹ ਇੱਕ ਬਹੁਤ ਫੇਮਸ ਇੱਥੇ ਹੋਟਲ ਆ। ਯੂਰਪ ਯੂਨੀਅਨ ਦੇ ਝੰਡੇ ਲਾਏ ਹੋਏ ਆ ਇਹਨਾਂ ਨੇ ਵਿੱਚ, ਇਨਕਲੂਡਿੰਗ ਇੰਗਲੈਂਡ। ਤੇ ਲਾਈਵ ਇਵੈਂਟ ਚੱਲ ਰਿਹਾ ਨਾਲ ਦੀ ਨਾਲ, ਬਹੁਤ ਵਧੀਆ। ਇੱਕ ਹੋਰ ਵਧੀਆ ਚੀਜ਼ ਦਿਖਾਵਾਂ ਤੁਹਾਨੂੰ, ਬੜੀ ਘੈਂਟ ਚੀਜ਼ ਆ ਮਿੱਤਰੋ, ਆਪਾਂ ਨੂੰ ਤਾਂ ਬਹੁਤ ਵਧੀਆ ਲੱਗੀ। ਆਜੋ ਲਾਗੋਂ ਦਿਖਾਉਣਾ ਤੁਹਾਨੂੰ। ਉਹ ਦੇਖੋ ਥੱਲੇ, ਇਹ ਦੇਖੋ ਜੜ੍ਹਾਂ, ਤੇ ਇਹਦੇ ਉੱਪਰ ਸਾਰਾ ਉੱਪਰ ਤੱਕ ਨੇਚਰ ਨੂੰ ਦੇਖ ਲਓ ਕਿੰਨਾ ਪਿਆਰ ਕਰਦੇ ਆ। ਸਾਰੀਆਂ ਉਹ ਕੀ ਕਿਹੜੀਆਂ ਬੂਟੀਆਂ ਹੁੰਦੀਆਂ ਸਾਰੀਆਂ ਉੱਪਰ ਚਾੜੀਆਂ, ਤੇ ਇਹ ਆਰਟੀਫਿਸ਼ੀਅਲ ਨਹੀਂ ਆ, ਰੀਅਲ ਆ। ਤੇ ਇੱਥੇ ਆਹ ਰਾਈਡ ਬਹੁਤ ਫੇਮਸ ਆ, ਆਹ ਰਾਈਡ ਦੇ ਦੀਵਾਨੇ ਆ ਲੋਕ ਕਹਿੰਦੇ ਇੱਥੇ ਆਹ ਰਾਈਡ, ਇਸ ਰਿਕਸ਼ੇ ਦੇ ਦੀਵਾਨੇ ਆ ਇੱਥੇ ਲੋਕ।
ਘਰ ਕਵਰ ਕੀਤਾ ਹੋਇਆ ਪੂਰਾ।
ਤੇ ਪੂਰਾ ਘਰ ਕਵਰ ਕੀਤਾ ਹੋਇਆ ਵਾ ਇਹਨਾਂ ਨਾਲ ਬੇਲ ਬੂਟੀਆਂ ਦੇ ਨਾਲ।
ਉੱਪਰ ਪੇੜ ਬਣਾਇਆ।
ਹਾਂ, ਉਹ ਦੇਖੋ, ਉਹ ਦੇਖੋ ਗੇਮ ਪੈ ਗਈ ਉਧਰ ਮਿੱਤਰੋ, ਉਧਰ ਗੇਮ ਪੈ ਗਈ ਕਹਿੰਦੇ। ਤੁਸੀਂ ਵੀ ਸੋਚਦੇ ਹੋਣਗੇ ਕਿਹੜੀ ਗੇਮ ਪੈ ਗਈ, ਹੁਣੇ ਤੁਹਾਨੂੰ ਦੱਸਦੇ ਆ। ਉਹਦੇ ਬੈਕ ਸਾਈਡ ਉਸ ਗੱਡੀ ਦੇ ਪਿਛਲੀ ਸਾਈਡ ਪਿੱਛੇ ਗੱਡੀ ਦਿਖ ਰਹੀ ਆ ਗ੍ਰੀਨ, ਉਹ ਲਾਈ ਆ ਗਲਤ ਪਾਰਕਿੰਗ। ਗਲਤ ਪਾਰਕਿੰਗ ਲਾਉਣ ਕਰਕੇ ਮਾਮੇ ਆ ਗਏ, ਹੁਣ ਇਹਨੂੰ ਗੱਡੀ ਚੁਕਾਉਣਗੇ, ਉਹ ਵੇਟ ਕਰ ਰਹੇ ਆ ਟੂ ਟਰੱਕ ਦੀ। ਟੋ ਟਰੱਕ ਹੁੰਦਾ ਕਿਹੜਾ ਹੁੰਦਾ ਟੂ ਟਰੱਕ ਸਾਡੇ ਫਤਿਹ ਵਾਲਾ। ਤੇ ਬਸ ਜਦੋਂ ਆਇਆ ਤੇ ਉਹਨਾਂ ਨੇ ਇਹ ਲੱਭਣ ਨਹੀਂ ਦੇਣੀ ਇੱਥੇ ਮਿੱਤਰੋ। ਇਹ ਨਹੀਂ ਮਾਮੇ ਫਰ ਨਹੀਂ ਮਾਰਨ ਦਿੰਦੇ, ਇਹ ਨਹੀਂ ਫਰ ਮਾਰਨ ਦਿੰਦੇ।